ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਛੋਟੇ ਵੱਡੇ ਸਾਰਿਆਂ ਨੂੰ, ਆਪਣੀਆਂ ਮਾਤਾਵਾਂ, ਬਾਪੂ ਜੀ, ਬੇਬੇ ਜੀ, ਜੋ ਵੀ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਨੌਲੇਜ ਦੀ, ਜਾਣਕਾਰੀ ਦੀ। ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ, ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ ਦੀ, ਆਉਣ ਵਾਲੇ ਸਮੇਂ ਦੀ, ਜੋ ਬੀਤ ਗਿਆ ਉਹਦੀ ਵੀ, ਕਿਉਂਕਿ ਇਹਦੇ ਨਾਲ ਹੀ ਜੋ ਪਿੱਛੇ ਆਪਣੇ ਕਦਮ ਆਪਣੇ ਨਾਲ ਹੋਇਆ ਹੁੰਦਾ, ਆਪਾਂ ਉਹ ਉਹ ਤੋਂ ਆਪਾਂ ਸਿੱਖਿਆ ਮਿਲਦੀ ਆਪਾਂ ਨੂੰ। ਉਹ ਫੇਰ ਹੀ ਆਪਾਂ ਅੱਗੇ ਬਾਰੇ ਸੋਚ ਸਕਦੇ ਹਾਂ ਵੀ ਹਾਂ, ਸਾਡੇ ਤੋਂ ਪਿੱਛੇ ਸਾਡੇ ਬਜ਼ੁਰਗਾਂ ਤੋਂ ਜਾਂ ਸਾਡੇ ਤੋਂ ਇਹ ਗਲਤੀਆਂ ਹੋਈਆਂ ਨੇ, ਅਸੀਂ ਉਹ ਗਲਤੀ ਨੂੰ ਕਿਵੇਂ ਸੁਧਾਰਨਾ, ਕਿੱਥੇ ਸਾਡੇ ਤੋਂ ਕਮੀ ਰਹਿ ਗਈ, ਕਿੱਥੇ ਕੀ ਸਾਡੇ ਤੋਂ ਹੋ ਗਿਆ ਵੀ ਜੋ ਅਸੀਂ ਉੱਥੇ ਆਹ ਨਹੀਂ ਕਰ ਸਕੇ ਜੋ ਅਗਲੇ ਕਰ ਗਏ, ਉਹ ਹਾਸਲ ਕਰ ਗਏ ਅਗਲਿਆਂ ਨੂੰ, ਜੋ ਅਸੀਂ ਹਾਸਲ ਕਰਨਾ ਸੀ ਸਾਨੂੰ ਉਹ ਹਾਸਲ ਕਿਉਂ ਨਹੀਂ ਹੋਇਆ ਉਦੋਂ। ਗੱਲ ਹੈ ਜਿਵੇਂ ਸੰਤਾਲੀ ਦੇ ਵਿੱਚ ਮੁਸਲਮਾਨ ਆਪਦਾ ਦੇਸ਼ ਮੰਗਦੇ ਸੀ, ਹਿੰਦੂ ਵੀ ਆਪਣਾ ਦੇਸ਼ ਮੰਗਦੇ ਸੀ, ਵੀ ਸਿੱਖ ਕੀ ਕਰ ਰਹੇ ਸੀ ਉਸ ਸਮੇਂ? ਸੋਚਣ ਵਾਲੀ ਗੱਲ ਆ ਨਾ। ਸਿੱਖਾਂ ਦਾ ਦਿਮਾਗ ਹੀ ਨਹੀਂ ਹੈਗਾ ਸੀਗਾ ਇੰਨਾ ਵੀ ਹਾਂ ਵੀ ਉਹ ਕਹਿਣ ਵੀ ਭਾਈ ਉਹ ਵੀ ਦੇਸ਼ ਮੰਗਦੇ ਨੇ, ਉਹ ਵੀ ਦੇਸ਼ ਮੰਗਦੇ ਨੇ, ਵੀ ਸਾਨੂੰ ਤੇ ਸਿੱਖਾਂ ਨੂੰ ਦੇਸ਼ ਦੀ ਲੋੜ ਨਹੀਂ ਸੀ, ਜਾਂ ਸਿੱਖਾਂ ਨੂੰ ਉਹ ਸਿੱਖਾਂ ਦੀ ਗੱਲ ਉੱਥੇ ਤੱਕ ਪਹੁੰਚਣ ਹੀ ਨਹੀਂ ਦਿੱਤੀ ਅਗਲਿਆਂ ਨੇ। ਇਹ ਤਾਂ ਹੋ ਨਹੀਂ ਸਕਦਾ ਵੀ ਹੁਣ ਸਿੱਖ ਇੰਨੇ ਬੁੱਧੂ ਸੀ ਵੀ ਹਾਂ ਮੁਸਲਮਾਨਾਂ ਨੂੰ ਵੀ ਅਕਲ ਹੋਵੇ, ਹਿੰਦੂਆਂ ਨੂੰ ਵੀ ਅਕਲ ਹੋਵੇ ਆਪਣੇ ਆਪਣੇ ਦੇਸ਼ ਬਣਾਉਣ ਦੀ, ਅਤੇ ਮਤਲਬ ਵੀ ਸਿੱਖਾਂ ਨੂੰ ਪਤਾ ਨਾ ਹੋਵੇ ਵੀ ਵੀ ਸਾਨੂੰ ਵੀ ਸਾਡਾ ਦੇਸ਼ ਚਾਹੀਦਾ। ਜਦੋਂ ਕਿ ਉਦੋਂ ਪਹਿਲਾਂ ਸਾਰਿਆਂ ਤੋਂ ਬਾਅਦ 'ਚ ਪੂਰਾ ਦੇਸ਼ ਗੁਲਾਮ ਹੋ ਗਿਆ ਹੋਵੇ, ਸਿੱਖਾਂ ਦਾ ਰਾਜ ਜਿਹੜਾ ਸੀ ਉਹ ਸਭ ਤੋਂ ਬਾਅਦ 'ਚੋਂ ਗੁਲਾਮ ਹੋਇਆ ਹੋਵੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਉਸ ਤੋਂ ਪਹਿਲਾਂ ਜਦੋਂ ਕਿ ਮਹਾਰਾਜ ਆਪਾਂ ਜਦੋਂ ਪੜ੍ਹਦੇ ਹਾਂ ਇਤਿਹਾਸ ਨੂੰ, ਜਿਵੇਂ ਕਿ ਕਾਮਾਗਾਟਾ ਮਾਰੂ, ਬਾਬਾ ਸੋਹਣ ਸਿੰਘ ਭਾਗਾਂ ਵਾਲੀ ਕਹਾਣੀਆਂ ਜੋ ਵੀ ਨੇ, ਇਹ ਸਹੀ ਨੇ, ਸੱਚ ਨੇ। ਉਹਨੂੰ ਕੈਨੇਡਾ ਤੋਂ ਆਏ ਲੜਨ ਗਦਰੀ ਬਾਬੇ, ਉਹ ਕਿਹਦੇ ਲਈ ਆਏ ਸੀ? ਸਿੱਖ ਰਾਜ ਲਈ ਆਏ ਸੀ, ਉਹ ਕੋਈ ਭਾਰਤੀ ਰਾਜ ਲਈ ਨਹੀਂ ਸੀ ਆਏ ਵੀ ਸਾਡਾ ਭਾਈ ਅਖੰਡ ਭਾਰਤ ਇਹਨਾਂ ਦਾ ਉਹ ਕਰੋ। ਖੰਡ ਖੁੰਡ ਭਾਰਤ ਹੈ ਹੀ ਨਹੀਂ ਸੀ, ਨਾਲੇ ਖੰਡ ਚੀਨੀ ਭਾਰਤ ਕੋਈ ਨਹੀਂ ਸੀ। ਇਹ ਬੇਵਕੂਫ ਬਣਾਇਆ ਹੋਇਆ ਲੋਕਾਂ ਨੂੰ। ਅਲੱਗ ਅਲੱਗ ਰਿਆਸਤਾਂ ਸੀਗੀਆਂ ਇਹ। ਅੱਜ ਇਹ ਕਹਿਣ ਦਰਭੰਗਾ ਦੇ ਵਿੱਚ ਭਈਏ ਬਿਹਾਰ ਦੇ ਕਹਿੰਦੇ ਨੇ ਵੀ ਸਿੱਖਾਂ ਅਤੇ ਮੁਸਲਮਾਨ ਦੇਸ਼ ਖਾਲੀ ਕਰਕੇ ਚੱਲ ਜਾਓ। ਕਿਉਂ, ਤੁਹਾਡੇ ਬੁੜੇ ਦਾ ਦੇਸ਼ ਇਹਨਾਂ ਨੂੰ ਪੁੱਛੇ ਕਿਹੜੀ ਜੰਗ ਲੜੀ ਆ ਵੀ ਤੁਸੀਂ ਦੇਸ਼ ਹਾਸਲ ਕਰਨ ਲਈ, ਸਾਨੂੰ ਦੱਸੋ ਤਾਂ ਸਹੀ। ਅੱਜ ਤੁਸੀਂ ਹਿੰਦੂ ਕਹਿਲਾਉਂਦੇ ਹੋ ਨਾ, ਸਿੱਖ ਨਾ ਹੁੰਦੇ ਤਾਂ ਤੁਸੀਂ ਹਿੰਦੂ ਵੀ ਨਹੀਂ ਸੀ ਕਹਿਲਾ ਸਕਦੇ।
ਗੱਲਾਂ ਬਹੁਤ ਸੀਰੀਅਸ ਨੇ। ਪਹਿਲਾਂ ਸਭ ਤੋਂ ਪਹਿਲਾਂ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਇਹ ਬਿਲਕੁਲ ਫ੍ਰੀ ਆ। ਆਪਾਂ ਨੂੰ ਹਜੇ ਆਪਣੀ ਮਦਦ ਕਰਨੀ ਚਾਹੀਦੀ ਹੈ ਸਿੱਖਾਂ ਨੂੰ, ਖਾਸ ਕਰਕੇ ਸਿੱਖਾਂ ਦੀ। ਅੱਜ ਮੈਂ ਮੈਨੂੰ ਕੁਛ ਕੋਈ ਗੱਲ ਪਤਾ ਲੱਗਿਆ ਤਾਂ ਮੈਂ ਗਾਹਾਂ ਦੱਸ ਰਿਹਾ ਹਾਂ। ਤੁਸੀਂ ਮੇਰੀ ਮੇਰਾ ਸਾਥ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਲੋਕਾਂ ਨੂੰ ਪਤਾ ਲੱਗੇ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਬਹੁਤ ਬੜਾ ਵਿਦਵਾਨ ਹਾਂ ਜਾਂ ਮੈਂ ਕੋਈ ਨਿਊਜ਼ ਰਿਪੋਰਟਰ ਹਾਂ, ਪਰ ਨਹੀਂ, ਜਿੰਨਾ ਵੀ ਆਪਾਂ ਨੂੰ ਪਤਾ ਲੱਗਦਾ ਯਾਰ। ਪੁਰਾਣੇ ਸਮਿਆਂ 'ਚ ਕਹਿੰਦੇ ਸਿੱਖ ਇੱਦਾਂ ਕਹਿੰਦੇ ਹੁੰਦੇ ਸੀ, ਐ ਨਹੀਂ ਸੀ ਕੋਈ ਸੋਚਦਾ ਹੈਗਾ ਵੀ ਉਹਨੇ ਕੀ ਕੀਤਾ, ਉਹ ਕਰੂਗਾ ਜਾਂ ਇਹ ਕਰੂਗਾ। ਅਗਲੇ ਸਾਰਿਆਂ ਦਾ ਫਰਜ਼ ਹੁੰਦਾ ਸੀ ਵੀ ਮੈਂ ਕੀ ਕਰਨਾ। ਇਸੇ ਲਈ ਕਾਮਯਾਬ ਸੀ, ਤਾਂ ਹੀ ਸਿੱਖ ਰਾਜ ਆਇਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਕਿਉਂਕਿ ਉਦੋਂ ਹਰ ਸਿੱਖ ਤਤਪਰ ਰਹਿੰਦਾ ਸੀ ਵੀ ਮੈਂ ਕੀ ਕਰਨਾ। ਜਦੋਂ ਇਹ ਗੱਲਾਂ ਸੋਚਾਂਗੇ ਨਾ ਆਪਾਂ ਵੀ ਮੈਂ ਕੀ ਕਰਨਾ, ਆਪਾਂ ਇਸ ਦੂਜੇ 'ਤੇ ਗੱਲ ਸੁੱਟ ਦਾਂਗੇ ਵੀ ਉਹਨੇ ਛੱਡੋ। ਜਿੰਨਾ ਵੀ ਬੰਦਾ ਕੁਛ ਕਰ ਸਕਦਾ, ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਕੋਈ, ਚਲੋ ਕਿਵੇਂ ਹੁੰਦਾ, ਕਿਵੇਂ ਹਾਲਾਤ ਕਿਵੇਂ ਦੇ ਹੈ ਨਾ, ਪਰ ਜੇ ਆਪਾਂ ਕੁਛ ਕਰਾਂਗੇ ਤਾਂ ਹੀ ਕੁਛ ਹੋਣਾ, ਕੁਛ ਕਰਾਂਗੇ ਨਾ ਤਾਂ ਹੀ ਕੁਛ ਹੋਣਾ, ਤਾਂ ਹੀ ਕੁਛ ਹੋਊਗਾ, ਨਹੀਂ ਕੁਛ ਨਹੀਂ ਹੋਣਾ। ਜੇ ਆਪਾਂ ਕਹੀਏ ਵੀ ਅਸੀਂ ਅੱਜ ਕੱਲ੍ਹ ਨੂੰ ਕਰ ਲਾਂਗੇ ਜੀ, ਪਰਸੋਂ ਨੂੰ ਕਰ ਲਾਂਗੇ, ਕਈ ਐਵੇਂ ਵੀ ਨੇ ਟਾਲੇ ਜਿਹੇ ਲਾਉਣ ਵਾਲੇ, ਜਾਂ ਫਿਰ ਲੀਡਰਾਂ ਦੀਆਂ ਗੱਲਾਂ ਜਿਹੜੀਆਂ ਹੁੰਦੇ ਨੇ, ਬੜੇ ਧਾਕੜ ਸਪੀਚਾਂ ਦਿੰਦੇ ਨੇ, ਕਹਿਣਗੇ ਵੀ ਆਹ ਕੁਛ ਕਰੂਗਾ। ਉਹਨਾਂ ਨੇ ਕੁਛ ਨਹੀਂ ਕਰਨਾ ਯਾਰ। ਜਿਹੜੇ ਕਰਨੇ ਵਾਲੇ ਸੀ ਉਹ ਤਾਂ ਵਿਚਾਰੇ ਜਾਂ ਜੇਲ੍ਹਾਂ 'ਚ ਬੈਠੇ ਨੇ, ਜਾਂ ਇਹਨਾਂ ਨੇ ਮਾਰ ਮਾਰ ਖਪਾ ਦਿੱਤੇ, ਜਾਂ ਬਾਹਰ ਬੈਠੇ ਨੇ। ਉਹਨਾਂ ਨੂੰ ਤਾਂ ਦੇਸ਼ 'ਚ ਵੀ ਨਹੀਂ ਆਉਣ ਦਿੰਦੇ ਇਹ। ਸਮਝਦੇ ਹੋ ਗੱਲ ਨੂੰ? ਸਮਝਦੇ ਹੋ ਨਹੀਂ? ਦੇਖੋ, ਅਸੀਂ ਬਹੁਤ ਪਿੱਛੇ ਰਹਿ ਗਏ, ਜ਼ਮਾਨਾ ਬਹੁਤ ਗਾਹਾਂ ਚਲੇ ਗਿਆ। ਸਾਡੀ ਕੌਮ ਅੱਜ ਅਗਲਾ ਹਰ ਕੋਈ ਕਹਿੰਦਾ ਸਾਡਾ ਦੇਸ਼, ਸਾਡੇ ਇੱਧਰ ਬਣਾ ਦੋ ਰੁਪਏ ਦੇ ਭਈਏ ਨਹੀਂ, ਦੁੱਕੀ ਦੀਆਂ ਕੀਮਤਾਂ ਨੇ ਇਹਨਾਂ ਦੀਆਂ, ਜਿਹੜੇ ਕਹਿੰਦੇ ਨੇ ਸਿੱਖਾਂ ਮੁਸਲਮਾਨਾਂ ਨੂੰ ਬਾਹਰ। ਉਹ ਯਾਰ ਇਹ ਕਿਉਂ ਕਹੀ ਗੱਲ ਅਗਲੇ ਨੇ? ਕਿਉਂਕਿ ਅਗਲਿਆਂ ਨੂੰ ਮਾਣ ਆ ਆਪਣੇ ਦੇਸ਼ 'ਤੇ ਵੀ ਸਾਡਾ ਦੇਸ਼ ਹੈਗਾ ਵੀ ਆ ਭਾਈ ਅਗਲਿਆਂ ਕੋਲੇ, ਕਹਿ ਸਕਦੇ। ਜਿਹਨਾਂ ਕੋਲ ਨਹੀਂ ਹੈਗਾ ਅਗਲਾ ਉਹਨਾਂ ਨੂੰ ਹੀ ਕਹਿੰਦੇ ਹੁੰਦੇ ਨੇ, ਜੇ ਹੁੰਦਾ ਸ਼ਾਇਦ ਨਾ ਕੋਈ ਕਹਿੰਦਾ। ਸਿੱਖ ਖਾਲਸਾ ਰਾਜ, ਉਹ ਤਾਂ ਅਸੀਂ ਰੋਜ਼ ਅਰਦਾਸ ਦੇ ਵਿੱਚ ਕਹਿੰਦੇ ਹਾਂ ਨਾ ਕਿ ਇਕੱਲਾ ਅਸੀਂ ਅਰਦਾਸ ਦੇ ਵਿੱਚ ਕਹਿਣਾ ਹੀ ਨੂੰ ਹੀ ਬਸ ਮੈਂ ਸਮਝ ਲਿਆ ਵੀ ਹਾਂ ਠੀਕ ਆ, ਅਰਦਾਸ 'ਚ ਕਹਿ ਲਓ, ਚਲੋ ਗੁਰੂ ਸਾਹਿਬ ਦੇ ਸ਼ਬਦਾਂ ਨੇ ਜਾਣੀ ਕਹਿ ਲਓ ਬਾਣੀ ਆ ਜੋ ਵੀ, ਵੀ ਆਪਾਂ ਕਹਿੰਦੇ ਹਾਂ ਉਹਨਾਂ ਕੁ ਤੱਕ ਹੀ ਰੱਖ ਲਿਆ ਵੀ ਜਿਵੇਂ ਆਪਾਂ ਮੱਥਾ ਟੇਕ ਕੇ ਆ ਗਏ ਗੁਰਦੁਆਰੇ 'ਚ, ਸ਼ਰਧਾ ਉੱਥੇ ਤੀ ਉੱਥੇ ਹੀ ਰਹਿ ਗਈ, ਘਰੇ ਆ ਕੇ ਫੇਰ ਉੱਦਾਂ ਦੀ। ਇੱਦਾਂ ਗੱਲ ਨਹੀਂ ਬਣਨੀ। ਆਪਾਂ ਨੂੰ ਉੱਠਣਾ ਪੈਣਾ, ਸੋਚਣਾ ਪੈਣਾ, ਕੁਛ ਕਰਨਾ ਪੈਣਾ, ਕੁਛ ਤਾਂ ਕਰਨਾ ਹੀ ਪੈਣਾ। ਸੰਤਾਲੀ ਦੇ ਵਿੱਚ ਜਿਨਾਹ ਆਇਆ, ਪਤਾ ਨਹੀਂ ਕਿੱਧਰੋਂ ਆਇਆ, ਉਹਨੇ ਆ ਕੇ ਕਹਿ ਤਾ ਕਿ ਜੀ ਮੁਸ ਸਾਨੂੰ ਇਸਲਾਮੀ ਕੰਟਰੀ ਚਾਹੀਦੀ ਹੈ। ਗਾਂਧੀ ਨਹਿਰੂ ਉਹਨਾਂ ਨੇ ਕਿਹਾ ਵੀ ਸਾਨੂੰ ਇਹ ਸਿਰੇ ਦੇ ਸ਼ਾਤਰ ਬੰਦੇ ਸੀ, ਇਹਨਾਂ ਦੇ ਕਰਕੇ ਹੀ ਆਪਣਾ ਸਿੱਖ ਰਾਜ ਉਦੋਂ ਕਾਇਮ ਨਹੀਂ ਹੋਇਆ। ਉਹਨਾਂ ਨੂੰ ਤਾਂ ਦੇਸ਼ ਬਣਦਾ ਹੀ ਨਹੀਂ ਸੀ, ਬਣਦਾ ਤਾਂ ਸਿੱਖ ਸਿੱਖ ਰਾਜ ਸੀ ਜਾਂ ਮੁਸਲਮਾਨਾਂ ਦਾ ਰਾਜ ਸੀ, ਚੱਲ ਜੇ ਇੱਦਾਂ ਵੀ ਕਹਿ ਲਓ, ਜਾਂ ਬੰਗਾਲੀਆਂ ਦਾ ਰਾਜ ਬਣਦਾ ਸੀ ਉੱਧਰ, ਤਿੰਨ ਰਾਜ ਬਣੇ। ਹਿੰਦੂਆਂ ਦਾ ਤਾਂ ਰਾਜ ਹੀ ਨਹੀਂ ਸੀ ਬਣਦਾ ਕਿਸੇ ਹਿਸਾਬ ਨਾਲ। ਜਿਹੜਾ ਇਹ ਅਖੰਡ ਭਾਰਤ, ਚੀਨੀ ਭਾਰਤ ਕਹਿੰਦੇ ਨੇ, ਉਹ ਤਾਂ ਬਣਦਾ ਹੀ ਨਹੀਂ ਸੀ ਜੀ। ਇਹ ਲਈ ਹਿੱਸੇ ਸਿੱਖਾਂ ਦਾ ਜਿਹੜਾ ਬਣਦਾ ਸੀਗਾ ਹਿੱਸਾ, ਕਿਉਂਕਿ ਸਿੱਖਾਂ ਕੋਲ ਉਸ ਸਮੇਂ ਫੌਜ ਵੀ ਸੀ, ਸਿੱਖਾਂ ਕੋਲ ਤਜਰਬਾ ਵੀ ਸੀ ਫੌਜ ਨੂੰ ਜੰਗ ਜੰਗਾਂ ਲੜਨ ਦਾ। ਸਿੱਖ ਚਾਹੁੰਦੇ ਤਾਂ ਕੁਛ ਵੀ ਕਰ ਸਕਦੇ। ਚਾਲੀ ਪਰਸੈਂਟ ਫੌਜ ਦੇਸ਼ ਦੀ ਉਸ ਸਮੇਂ ਸਿੱਖਾਂ ਦੀ ਸੀ। ਪਰ ਮਾਰ ਕਿੱਥੋਂ ਖਾ ਗਏ ਸੀ? ਮਾਰ ਖਾ ਗਏ ਸੀ ਨੌਲੇਜ ਤੋਂ, ਮਾਰ ਖਾ ਗਏ ਸੀ ਲੀਡਰ ਤੋਂ। ਕੰਮ ਦਾ ਲੀਡਰ ਹੁੰਦਾ, ਉਹਨੂੰ ਨੌਲੇਜ ਹੁੰਦੀ, ਜਾਂ ਜਿਹੜੇ ਕੰਮ ਦੇ ਹੋਣੇ ਆ ਵਿਚਾਰੇ, ਉਹਨਾਂ ਨੂੰ ਉੱਥੇ ਤੱਕ ਪਹੁੰਚਣ ਨਹੀਂ ਦਿੱਤਾ ਇਹਨਾਂ ਨੇ। ਕੁਛ ਚਲੋ ਬਾਬੇ ਦੀ ਕਰਨੀ ਹੁੰਦੀ ਆ, ਕਹਿੰਦੇ ਨਹੀਂ ਹੁੰਦੇ, ਜੇ ਇਹ ਚੀਜ਼ ਨਾ ਹੁੰਦੀ ਸ਼ਾਇਦ ਆਪਾਂ ਨੂੰ, ਲੋਕਾਂ ਨੂੰ, ਸਾਡਿਆਂ ਨੂੰ ਭੁਲੇਖਾ ਵੀ ਬਹੁਤ ਤਕੜਾ ਹੋਣਾ ਸੀ ਵੀ ਨਹੀਂ ਨਹੀਂ ਹਿੰਦੂ ਨਹੁੰ ਮਾਸ ਦਾ ਰਿਸ਼ਤਾ ਨੇ, ਫਲਾਨਾ ਧਮਕਾ। ਹੁਣ ਭੁਲੇਖੇ ਵੀ ਨਿਕਲ ਗਏ ਜੇ ਉਹ ਚੀਜ਼ ਨਾ ਹੁੰਦੀ। ਇਹ ਮੇਰੇ ਹਿਸਾਬ ਨਾਲ ਸ਼ਾਇਦ ਵਾਹਿਗੁਰੂ ਨੇ ਤਾਂ ਹੀ ਕੀਤਾ ਵੀ ਸਿੱਖਾਂ ਨੂੰ ਅਕਲ ਆ ਜੂ, ਸਮਝ ਜਾਣਗੇ ਸਿੱਖ ਵੀ ਮੇਰੇ ਸਿੱਖ ਨਹੀਂ ਤਾਂ ਭੁਲੇਖੇ 'ਚ ਹੀ ਰਹਿ ਜਾਣਗੇ ਸਾਰੀ ਜ਼ਿੰਦਗੀ। ਚਲੋ ਬਾਕੀ ਕੋਈ ਗਲਤੀ ਗਲਤੀ ਹੋਏ ਤਾਂ ਮੈਂ ਮਾਫ ਮਾਫੀ ਦਾ ਜਾਚਕ ਹਾਂ ਜੀ, ਖਿਮਾ ਦਾ ਜਾਚਕ ਹਾਂ, ਅਤੇ ਇੰਨੀਆਂ ਕੁ ਬੇਨਤੀਆਂ ਜੀ। ਧੰਨਵਾਦ।